ਆ ਪਤੰਦਰ ਨੇ ਤਾਂ ਬੈਂਕ ਦੇ ਵਿੱਚ ਹੀ ਮਚਾਤੇ ਸੀ ਭਾਂਬੜ। ਜੇਕਰ ਵੀਡੀਓ ਕੈਮਰੇ 'ਚ ਕੈਦ ਨਾ ਹੁੰਦੀ ਤਾਂ ਯਕੀਨ ਔਖਾ ਸੀ। ਸਭ ਤੋਂ ਪਹਿਲਾਂ ਨਜ਼ਰ ਇਸ ਵੀਡੀਓ ਤੇ ਮਾਰ ਲੈਂਦੇ ਹਾਂ ਤੇ ਫਿਰ ਕਰਦੇ ਹਾਂ ਪੂਰੇ ਮਾਮਲੇ ਤੇ ਗੱਲਬਾਤ। ਗੁਰਦਾਸਪੁਰ ਦੇ ਕਸਬਾ ਦੀਨਾ ਨਗਰ ਅਧੀਨ ਆਉਂਦੇ ਪਿੰਡ ਗਾਂਧੀਆਂ ਤੋਂ ਸਾਹਮਣੇ ਆਇਆ, ਜਿੱਥੇ ਕਿ ਇੱਕ ਬੈਂਕ ਨੂੰ ਅਣਪਛਾਤੇ ਵਿਅਕਤੀ ਵੱਲੋਂ ਅੱਗ ਲਗਾਉਣ ਦੀ ਕੋਸ਼ਿਸ਼ ਕੀਤੀ ਗਈ, ਜਿਹਦੀ ਸਾਰੀ ਘਟਨਾ ਬੈਂਕ ਦੇ ਬਾਹਰ ਲੱਗੇ ਕੈਮਰੇ ਦੇ ਵਿੱਚ ਕੈਦ ਹੋ ਗਈ। ਇਸ ਮੌਕੇ ਗੱਲਬਾਤ ਕਰਦੇ ਹੋਏ ਬੈਂਕ ਮੈਨੇਜਰ ਸੰਦੀਪ ਅਤਰੀ ਨੇ ਦੱਸਿਆ ਹੈ ਕਿ ਰੋਜ਼ ਦੀ ਤਰ੍ਹਾਂ ਸ਼ਾਮ ਵੇਲੇ ਬੈਂਕ ਬੰਦ ਕਰਕੇ ਘਰ ਚਲੇ ਗਏ ਅਤੇ ਫਿਰ ਉਹਨਾਂ ਨੂੰ ਕਿਸੇ ਦਾ ਫੋਨ ਆਇਆ ਕਿ ਬੈਂਕ ਨੂੰ ਅੱਗ ਲੱਗੀ ਹੋਈ ਹੈ ਤੇ ਮੌਕੇ ਤੇ ਆ ਕੇ ਦੇਖਿਆ ਤਾਂ ਬੈਂਕ ਦੇ ਬਾਹਰਲੀ ਸਾਈਡ ਅੱਗ ਲੱਗੀ ਹੋਈ ਸੀ ਅਤੇ ਫਿਰ ਕੈਮਰਾ ਚੈੱਕ ਕੀਤਾ ਤਾਂ ਪਤਾ ਲੱਗਿਆ ਕਿ ਕਿਸੇ ਵਿਅਕਤੀ ਨੇ ਪੈਟਰੋਲ ਪਾ ਕੇ ਅੱਗ ਲਗਾਉਣ ਦੀ ਕੋਸ਼ਿਸ਼ ਕੀਤੀ ਹੈ।
ਤੇ ਇੱਥੇ ਇੱਕ ਅਣਪਛਾਤੇ ਨੌਜਵਾਨ ਨੇ ਰਾਤ ਦੇ 12 ਵਜੇ ਤੇਲ ਸੁੱਟ ਕੇ ਬ੍ਰਾਂਚ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਹੈ, ਜਿਹਦੇ 'ਚੋਂ ਨਾਕਾਮਯਾਬ ਹੋਇਆ। ਬਾਹਰੋਂ ਬਾਹਰੋਂ ਬ੍ਰਾਂਚ ਨੂੰ ਨੁਕਸਾਨ ਹੋਇਆ। ਇਸ ਸੰਬੰਧੀ ਹਲਕਾ ਇੰਚਾਰਜ ਨੂੰ, ਜਿਹੜੇ ਇੱਥੇ ਲੋਕਲ ਅਥਾਰਟੀ ਹੈ, ਥਾਣੇ 'ਚ ਰਿਪੋਰਟ ਕਰ ਦਿੱਤੀ ਗਈ ਹੈ। ਉਹ ਮੌਕੇ 'ਤੇ ਆ ਕੇ ਚੈੱਕ ਕਰਕੇ ਗਏ ਆ ਤੇ ਅਸੀਂ ਉਹਨਾਂ ਨੂੰ ਐਪਲੀਕੇਸ਼ਨ ਦੇ ਦਿੱਤੀ ਹੈ ਕਿ ਇਹਨੂੰ ਸ਼ਿਕਾਇਤ ਨੂੰ ਦਰਜ ਕੀਤਾ ਜਾਏ ਤੇ ਇਹਦੇ 'ਤੇ ਕਾਰਵਾਈ ਕੀਤੀ ਜਾਏ।
ਸਰ, ਕੀ ਗਾਰਡ ਵਗੈਰਾ ਜਿਹੜਾ ਰਾਤ ਵੇਲੇ ਅਵੇਲੇਬਲ ਨਹੀਂ ਹੁੰਦਾ ਕੋਈ ਉਹਦਾ?
ਗਾਰਡ ਬ੍ਰਾਂਚ ਦਾ ਉਦੋਂ ਤੱਕ ਹੀ ਹੁੰਦਾ ਜਦੋਂ ਤੱਕ ਬ੍ਰਾਂਚ ਖੁੱਲ੍ਹੀ ਰਹਿੰਦੀ ਹੈ। ਜਦੋਂ ਬ੍ਰਾਂਚ ਬੰਦ ਹੁੰਦੀ ਹੈ, ਉਹ ਚਲਾ ਜਾਂਦਾ।
ਤੇ ਸਰ, ਅਗਾਂਹ ਰਾਤ ਦੇ ਗਾਰਡ ਦੇ ਲਈ ਕੋਈ ਬੈਂਕ ਵੱਲੋਂ ਇਸ ਤਰ੍ਹਾਂ ਦੀ ਕੋਈ ਅਗਾਂਹ ਫਿਊਚਰ ਦੇ ਵਿੱਚ ਇਸ ਤਰ੍ਹਾਂ ਦੀ ਵਾਰਦਾਤ ਹੋਏ, ਕੋਈ ਇਸ ਤਰ੍ਹਾਂ ਦੀ ਦਰਖਾਸਤ ਦਿੱਤੀ ਗਈ ਹੈ ਉਹ ਅਥਾਰਟੀ ਨੂੰ?
ਮੈਂ ਅਥਾਰਟੀ ਨੂੰ ਦਰਖਾਸਤ ਕਰ ਦਾਂਗਾ, ਜੇ ਕੁਛ ਇੱਦਾਂ ਦਾ ਹੈਗਾ ਤਾਂ ਅਥਾਰਟੀ ਨੂੰ ਕਹਾਂਗਾ ਕਿ ਇਸ ਬਾਰੇ ਸੋਚਿਆ ਜਾਏ।
ਤਾਂ ਫਿਲਹਾਲ ਜਿਹੜੀ ਰਾਤੀ ਵਾਰਦਾਤ ਹੋਈ ਹੈ, ਇਹਦੇ ਵਿੱਚ ਕਿੰਨਾ ਕੁ ਨੁਕਸਾਨ ਬੈਂਕ ਦਾ ਹੋਇਆ?
ਬੈਂਕ ਦਾ ਕਾਫੀ ਨੁਕਸਾਨ ਹੋਣ ਤੋਂ ਬਚ ਗਿਆ, ਬਾਰ-ਬਾਰ ਦਾ ਨੁਕਸਾਨ ਹੋਇਆ। ਬੋਰਡ ਨੂੰ ਅੱਗ ਲੱਗੀ, ਵਾਇਰਸ ਨੂੰ ਲੱਗੀ ਹੈ, ਸ਼ਟਰ ਨੂੰ ਲੱਗੀ ਹੈ ਤੇ ਅੰਦਰੋਂ ਠੀਕ ਹੈ, ਅੰਦਰੋਂ ਕੋਈ ਨੁਕਸਾਨ ਨਹੀਂ ਹੋਇਆ।
ਸਰ, ਕੋਈ ਕਿਸੇ ਤਰ੍ਹਾਂ ਦਾ ਕਿਸੇ ਦਾ ਸ਼ੱਕ ਹੁੰਦਾ ਹੋਏ ਵਾਰਦਾਤ ਲਈ?
ਵਾਰਦਾਤ ਦੇ ਬ੍ਰਾਂਚ 'ਚ ਤੇ ਕਦੀ ਕਿਸੇ ਨਾਲ ਕੁਛ ਇੱਦਾਂ ਦਾ ਨਹੀਂ ਸ਼ੱਕ ਦਾ ਦੇਖਿਆ ਜਾ ਰਿਹਾ ਕਿ ਕਿਸੇ ਨਾਲ ਕੋਈ ਲੜਾਈ ਝਗੜਾ ਸੀਗਾ। ਪਤਾ ਨਹੀਂ ਕੀ ਕਾਰਨ ਰਿਹਾ ਹੈ, ਕੀ ਸੋਚ ਰਹੀ ਹੈ ਪਿੱਛੇ ਇਹਦੇ।
ਖੈਰ, ਇਸ ਦੀ ਸ਼ਿਕਾਇਤ ਪੁਲਿਸ ਨੂੰ ਦੇ ਦਿੱਤੀ ਹੈ। ਦੇਖਣਾ ਹੋਵੇਗਾ ਕਿ ਪੁਲਿਸ ਵੱਲੋਂ ਇਸ ਮਾਮਲੇ ਦੇ ਵਿੱਚ ਕੀ ਜਾਂਚ ਕੀਤੀ ਜਾਂਦੀ ਹੈ ਤਾਂ ਕਿ ਪਤਾ ਲੱਗ ਸਕੇ ਕਿ ਆਖਰ ਵਿਅਕਤੀ ਵੱਲੋਂ ਅਜਿਹੀ ਹਰਕਤ ਕਿਉਂ ਕੀਤੀ ਗਈ। Haqeeqat TV Punjabi ਲਈ ਗੁਰਦਾਸਪੁਰ ਤੋਂ ਅਵਤਾਰ ਸਿੰਘ ਦੀ ਰਿਪੋਰਟ।